ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਥਾਣਾ ਫੇਸ ਗਿਆਰਾਂ ਮੋਹਾਲੀ ਦੀ ਪੁਲਿਸ ਟੀਮ ਨੂੰ ਮਿਲੀ ਵੱਡੀ ਕਾਮਯਾਬੀ। ਬਾਈਕ ਚੋਰਾਂ ਦੇ ਇੱਕ ਗਿਰੋਹ ਨੂੰ ਕੀਤਾ ਕਾਬੂ। ਅੱਠ ਸਪਲੈਂਡਰ ਬਾਈਕ ਤੇ ਦੋ ਐਕਟਿਵਾ ਕੀਤੀਆਂ ਬਰਾਮਦ। SHO ਗਗਨਦੀਪ ਸਿੰਘ ਨੇ ਪ੍ਰੈਸ ਨੂੰ ਸਾਰੀ ਕਾਰਵਾਈ ਦੀ ਦਿੱਤੀ ਜਾਣਕਾਰੀ। ਹੁਣ ਪੇਸ਼ ਹੈ ਇਹ ਖਬਰ ਵਿਸਥਾਰ ਸਹਿਤ। ਐਸ ਏ ਐਸ ਨਗਰ ਦੇ ਫੇਸ ਗਿਆਰਾਂ ਤੇ ਥਾਣੇ ਦੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਟੀਮ ਨੇ ਬਾਈਕ ਚੋਰਾਂ ਤੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਦੋ ਚੋਰਾਂ ਨੂੰ ਕਾਬੂ ਕੀਤਾ ਹੈ ਤੇ ਇੱਕ ਦੀ ਭਾਲ ਜਾਰੀ ਹੈ। ਥਾਣਾ ਫੇਸ ਗਿਆਰਾਂ ਦੇ SHO ਗਗਨਦੀਪ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਗਰੋਹ ਬੈਸਟਿਕ ਮਾਲ ਸੈਕਟਰ ਛਿਆਹਠ ਦੀ ਪਾਰਕਿੰਗ ਅਤੇ ਸੀਪੀ ਮਾਲ ਦੀ ਪਾਰਕਿੰਗ ਵਿੱਚੋਂ ਮੋਟਰਸਾਈਕਲ ਅਤੇ ਐਕਟਿਵਾ ਚੋਰੀ ਕਰਦੇ ਕਾਬੂ ਕੀਤੇ ਗਏ ਹਨ, ਜਿਨ੍ਹਾਂ ਕੋਲੋਂ ਅੱਠ ਸਪਲੈਂਡਰ ਬਾਈਕ ਅਤੇ ਦੋ ਐਕਟਿਵਾ ਬਰਾਮਦ ਕੀਤੀਆਂ ਹਨ। ਉਹਨਾਂ ਦੱਸਿਆ ਕਿ ਇਹਨਾਂ ਚੋਰਾਂ ਤੋਂ ਮੋਹਾਲੀ ਦੇ ਲੋਕ ਬਹੁਤ ਪਰੇਸ਼ਾਨ ਚਲੇ ਆ ਰਹੇ ਸਨ। ਪੁਲਿਸ ਦੀ ਇਸ ਕਾਮਯਾਬੀ ਨਾਲ ਹੋ ਰਹੀਆਂ ਮੋਟਰਸਾਈਕਲ ਚੋਰੀਆਂ ਨੂੰ ਠੱਲ ਪਵੇਗੀ। ਆਓ ਦੇਖਦੇ ਹਾਂ SHO ਗਗਨਦੀਪ ਸਿੰਘ ਨਾਲ ਪ੍ਰੈਸ ਦੀ ਹੋਈ ਗੱਲਬਾਤ।
ਸਰ, ਅੱਜ ਕੋਈ ਚੋਰ ਚਾਰ ਫੜੇ ਜਾਂ ਕੁਝ ਕੀ ਕੀ ਹੈ?
ਹਾਂਜੀ, ਰੀਸੈਂਟਲੀ ਅਸੀਂ ਚੋਰ ਫੜੇ ਸੀਗੇ ਦੋ ਦਿਨ ਦੋ ਤਿੰਨ ਦਿਨ ਪਹਿਲਾਂ। ਆਪਾਂ ਮੋਟਰ ਬਾਈਕ ਚੋਰ ਜਿਹੜੇ ਸੀਗੇ, ਉਹ ਇੱਕ ਸਾਡੇ ਇੱਥੇ ਦੋ ਮੋਲ ਪੈਂਦੇ ਨੇ ਸਾਡੇ, ਸੀ ਪੀ ਸਿਕਸਟੀ ਸੈਵਨ ਅਤੇ ਬੈਸਟੈਕ, ਅਤੇ ਲਾਸਟ ਮੰਥ ਦੇ ਵਿੱਚ ਉੱਥੇ ਚੋਰੀ ਦੀਆਂ ਵਾਰਦਾਤਾਂ ਡੇ ਬਾਏ ਡੇ ਵੱਧ ਰਹੀਆਂ ਸੀਗੀਆਂ। ਬੇਸਿਕਲੀ ਟੂ ਵੀਲਰ ਥੈਫਟ, ਜਿਹੜੇ ਲੋਕ ਪਾਰਕਿੰਗ ਦੇ ਵਿੱਚ ਨਹੀਂ ਲਗਾਉਂਦੇ ਅਤੇ ਬਾਹਰ ਰੋਡ ਦੇ ਉੱਤੇ ਲਗਾ ਕੇ ਜਾਂਦੇ ਸੀ, ਅਤੇ ਉਹਨਾਂ ਦੀ ਚੋਰੀ ਦੀ ਰਿਪੋਰਟ ਜ਼ਿਆਦਾ ਆ ਰਹੀ ਸੀ।
ਤੇ ਕਿੰਨੇ ਮੋਟਰਸਾਈਕਲ ਉਹਨਾਂ ਕੋਲ ਬਰਾਮਦ ਹੋਏ ਜੀ?
ਹਾਂਜੀ, ਇਹ ਆਪਾਂ ਨੂੰ ਉਹਨਾਂ ਦੇ ਕੋਲੋਂ, ਸਾਡੇ ਕੋਲੋਂ ਅੱਠ ਮੋਟਰਸਾਈਕਲ ਅਤੇ ਦੋ ਸਕੂਟਰੀਆਂ ਬਰਾਮਦ ਹੋਈਆਂ, ਜਿਸ ਸੰਬੰਧੀ ਸਾਡੇ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਵੀਹ ਬਟਾ ਪੱਚੀ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ ਜੀ। ਅਤੇ ਦਰਜ ਹੋਣ ਤੋਂ ਬਾਅਦ ਇਹਨਾਂ ਦੀ ਸੀ ਸੀ ਟੀ ਵੀ ਫੁਟੇਜ ਸਾਡੇ ਕੋਲ ਸੀਗੀ, ਉਹਦੇ ਥਰੂ ਅਸੀਂ ਇਹਨਾਂ ਨੂੰ ਰਾਊਂਡ ਅਪ ਕੀਤਾ, ਆਪਣੇ ਲੋਕਲ ਏਰੀਏ 'ਚੋਂ ਅਰੈਸਟ ਪਾਈ ਇਹਨਾਂ ਦੀ, ਅਤੇ ਦੌਰਾਨੇ ਰਿਮਾਂਡ ਇਹਨਾਂ ਕੋਲੋਂ ਇਹ ਸਾਰੀ ਬਰਾਮਦਗੀ ਕੀਤੀ ਗਈ ਸੀ ਜੀ।
ਸਰ, ਕਿੰਨੇ ਕੁ ਬੰਦੇ ਸੀ ਇਹ ਟੋਟਲ?
ਹਾਂਜੀ, ਇਹ ਟੋਟਲ ਤਿੰਨ ਬੰਦੇ ਸੀਗੇ ਜੀ, ਜੋ ਸੀ ਸੀ ਟੀ ਵੀ ਫੁਟੇਜਿਸ ਆਈਆਂ। ਬੇਸਿਕਲੀ ਤਿੰਨ ਜਣੇ ਹੁੰਦੇ ਸੀਗੇ। ਇੱਕ ਲੜਕਾ ਇਹਦੇ ਵਿੱਚ ਕਰਨਦੀਪ ਹੈਗਾ ਜੀ ਅਤੇ ਦੂਜਾ ਗੁਰਜੀਤ ਸਿੰਘ ਹੈਗਾ, ਦੋਨੋਂ ਪਿੰਡ ਬਡਾਲਾ ਦੇ ਹੈਗੇ ਨੇ, ਇਹਨਾਂ ਦਾ ਨੀਅਰ ਅੰਮ੍ਰਿਤਸਰ ਸੀ। ਅਤੇ ਤੀਜਾ ਬੰਦਾ ਜਿਹੜਾ ਹੈਗਾ ਆਪਾਂ ਉਹ ਨੋਮੀਨੇਟ ਕਰ ਲਿਆ ਹੈਗਾ, ਸੋਨੂੰ ਨਾਮ ਹੈਗਾ ਉਹਦਾ, ਉਹ ਹਲੇ ਫਰਾਰ ਚੱਲ ਰਿਹਾ ਹੈਗਾ ਜੀ।
ਸਰ, ਇਹ ਕੀ ਨਸ਼ੇ ਕਰਦੇ ਸੀ ਜਾਂ ਪੈਸੇ ਵਾਸਤੇ, ਕਿਸ ਵਾਸਤੇ ਕਰਦੇ ਸੀ ਚੋਰੀਆਂ, ਕੁਝ ਪਤਾ ਲੱਗਿਆ?
ਸਰ ਮੇਨ ਕਾ
ਦੇਖੋ, ਹਾਂਜੀ, ਦੌਰਾਨ ਇਨਵੈਸਟੀਗੇਸ਼ਨ ਇਹਨਾਂ ਦੇ ਚਲੋ ਹੋਰ ਟੈਸਟਿੰਗ ਵੀ ਕੀਤੀ ਅਸੀਂ, ਸਾਰੀ ਪੜਤਾਲ ਕੀਤੀ, ਪਰਿਵਾਰ ਦੀ ਬੈਕਗਰਾਊਂਡ ਵੀ। ਇਹ ਬੇਸਿਕਲੀ ਪੈਸੇ ਕਰਕੇ ਕਰ ਰਹੇ ਸੀਗੇ ਜੀ, ਮਹਿੰਗੇ ਬਾਈਕ ਚੋਰੀ ਕਰਦੇ ਸੀ, ਬੇਸਿਕਲੀ ਸਪਲੈਂਡਰ ਹੀ ਕਰਦੇ ਸੀਗੇ।
ਤੇ ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਜਾਂ
ਉਹ ਅਸੀਂ ਹਲੇ ਰਿਕਾਰਡ ਲਈ ਭੇਜ ਰੱਖਿਆ ਲਿਖ ਕੇ ਇਹਨਾਂ ਦੇ। ਦੇਖੋ, ਇੱਥੇ ਲੋਕਲ ਮੋਹਾਲੀ ਦੇ ਵਿੱਚ ਤਾਂ ਪਤਾ ਕਰ ਲਏ, ਨਹੀਂ ਹੈਗੇ, ਬਟ ਇਹ ਅੰਮ੍ਰਿਤਸਰ ਦੇ ਹੈਗੇ ਅਤੇ ਉੱਧਰਲੇ ਜ਼ਿਲ੍ਹਿਆਂ ਨੂੰ ਅਸੀਂ ਲਿਖ ਕੇ ਭੇਜਿਆ ਹੈਗਾ ਵੀ ਜੇਕਰ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ ਤਾਂ ਸਾਡੇ ਕੋਲ ਆ ਜਾਣਗੇ। ਫਿਲਹਾਲ ਦੀ ਘੜੀ ਇਹਨਾਂ ਨੂੰ ਆਪਾਂ ਜੁਡੀਸ਼ੀਅਲ ਛੱਡ ਦਿੱਤਾ ਗਿਆ। ਜੇਕਰ ਹੋਰ ਕੋਈ ਮੁਕੱਦਮਾ ਦਰਜ ਹੈ ਤਾਂ ਇਹ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਅਗਲੀ ਪੁੱਛਗਿੱਛ ਕੀਤੀ ਜਾ ਸਕਦੀ ਹੈ।
ਸਰ, ਇਹਨਾਂ ਵਿੱਚੋਂ ਮਾਸਟਰ ਮਾਈਂਡਡ ਕੌਣ ਸੀ?
ਇਹਨਾਂ ਤੋਂ ਮਾਸਟਰਮਾਈਂਡ ਇਹ ਦੋਨੋਂ ਹੀ ਦੋਨੋਂ ਹੀ ਮੇਨ ਮਾਸਟਰਮਾਈਂਡ ਸੀ। ਦੋਨਾਂ ਕੋਲ ਇੱਕ ਮਾਸਟਰ ਕੀ ਹੁੰਦੀਆਂ ਸੀ, ਇੱਕ ਚਾਬੀ ਸੀ ਜਿਹੜੀ ਕਿ ਜਿਹੜੇ ਮਰਜ਼ੀ ਲੋਕ ਚਲਾਉਂਦੇ ਸੀ। ਸਪਲੈਂਡਰ ਦੇ ਵਿੱਚ ਉਹ ਲੋਕ ਖੁੱਲ੍ਹ ਜੇ ਕਰਦਾ ਸੀਗਾ ਜੀ। ਗੁਰਜੀਤ ਅਤੇ ਕਰਨ ਦੋਨੋਂ ਹੀ ਆਪਾਂ ਮਾਸਟਰਮਾਈਂਡ ਕਹਾਂਗੇ ਜੀ ਇਸ ਚੀਜ਼।
ਇਹ ਜ਼ਿਆਦਾਤਰ ਨਵੀਆਂ ਗੱਡੀਆਂ ਹੱਥ ਪਾਉਂਦੇ ਸੀ, ਕੋਈ ਵੀ ਗੱਡੀ ਚੱਕ ਲਈ?
ਨਹੀਂ, ਇਹ ਮੋਟਰਸਾਈਕਲ ਟੂ ਵੀਲਰ ਬੇਸਿਕਲੀ ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਉਹਨੂੰ ਹੀ ਹੱਥ ਪਾਉਂਦੇ ਸੀਗੇ ਜੀ, ਬਿਲਕੁਲ।
ਇਹ ਕਿੱਥੇ ਸੇਲ ਆਊਟ ਕਰਦੇ ਸੀ?
ਇਹ ਦੇਖੋ ਜੀ, ਇਹ ਲੋਕਲ ਵੀ ਕੀਤੀ, ਲੇਬਰ ਕਲਾਸ ਜਿਹੜੀ ਹੈਗੀ ਸਾਡੀ ਇੰਡਸਟਰੀਅਲ ਏਰੀਆ ਉੱਥੇ ਵੀ, ਅਤੇ ਚਾਰ ਮੋਟਰਸਾਈਕਲ ਇਹਨਾਂ ਨੇ ਅੰਮ੍ਰਿਤਸਰ ਵੱਲ ਸੇਲ ਕਰ ਰੱਖੇ ਸੀ ਬਡਾਲਾ ਪਿੰਡ ਦੇ ਨੀਅਰ ਬਾਏ, ਜਿਹੜੀ ਉੱਥੇ ਕੋਈ ਜੀਰੀ ਲਾਉਣ ਆਉਂਦੇ ਸੀਗੇ ਭਈਏ ਜਾਂ ਕੋਈ ਹੋਰ ਲੇਬਰ ਆਉਂਦੀ ਸੀਗੀ, ਉਹਨਾਂ ਨੂੰ ਇਹ ਵੇਚਦੇ ਹੁੰਦੇ ਸੀਗੇ ਸਸਤੇ ਪਚਵੰਜਾ ਸੌ, ਚਾਰ ਹਜ਼ਾਰ, ਪੈਂਹਠ ਸੌ ਇਸ ਰੇਟ ਦੇ।
ਇਹ ਮੋਹਾਲੀ ਵੀ ਉਹਨਾਂ ਨੇ ਬਣਾਇਆ ਸੀ ਸਾਰਾ ਟਾਰਗੇਟ?
ਹਾਂਜੀ, ਇਹਨਾਂ ਨੂੰ ਦੇਖੋ ਇੱਕ ਤਾਂ ਘਰ ਤੋਂ ਕਹਿ ਕੇ ਆਏ ਜੀ ਅਸੀਂ ਉਰੇ ਕੈਬ ਚਲਾਉਂਦੇ ਹੈਗੇ ਆ, ਇਹ ਵੀ ਘਰੇ ਬਹਾਨਾ ਲਾ ਰੱਖਿਆ ਸੀ ਇਹਨਾਂ ਨੇ। ਜਦੋਂ ਅਸੀਂ ਘਰਦਿਆਂ ਤੋਂ ਪੁੱਛ ਪੜਤਾਲ ਕੀਤੀ, ਇੱਕ ਕਹਿੰਦਾ ਜੀ ਮੈਂ ਜ਼ੋਮੈਟੋ ਦੀ ਡਿਲੀਵਰੀ ਦਿੰਦਾ ਹੈਗਾ ਉੱਥੇ ਮੋਹਾਲੀ ਦੇ ਵਿੱਚ। ਅਤੇ ਬੇਸਿਕਲੀ ਇੱਥੇ ਇਹਨਾਂ ਨੂੰ ਸੀਗਾ ਵੀ ਮੋਲ ਹੈਗੇ ਨੇ ਜੀ, ਠੀਕ ਹੈ ਜੀ, ਜ਼ਿਆਦਾ ਕਰਾਊਡ ਹੁੰਦਾ ਬਾਹਰ ਅਤੇ ਈਜ਼ਲੀ ਆਪਾਂ ਐਕਸੈਸ ਹੋ ਜਾਏਗੀ ਮੋਟਰਸਾਈਕਲ ਜਿਹੜੇ ਸਾਈਡ 'ਤੇ ਲੱਗੇ ਹੋਏ ਹੁੰਦੇ।
ਠੀਕ ਹੈ ਜੀ।
Thank you.